ਬਾਈ ਨੇ ਮੈਕ ਲਾ ਰੱਖਿਆ ਬਾਈ, ਤਾਂਹੀਓ ਫਿਰ ਇਹ ਗੱਲਾਂ
ਬਾਈ ਬਾਈ ਪੂਰਾ ਫਲੋ ਚ ਹੈ ਬਾਈ, ਪੂਰਾ ਫਲੋ ਚ ਹੈ। ਸਾਰਾ ਡਾਟਾ ਬਾਈ ਨੇ ਕਲੈਕਟ ਕੀਤਾ ਹੈ।
ਹਜੇ ਇੱਕ ਬੁਟੀਕ ਵਾਲੀ ਬਿਜੀ ਆ ਉਧਰ ਕੇਕ ਕੱਟਣ ਦੇ ਵਿੱਚ ਹਨਾ, ਕੇਕ ਕੱਟਣ 'ਚ ਬਿਜੀ ਆ ਉਹ। ਹੁਣ ਮੈਨੂੰ ਫਿਕਰ ਲੱਗਾ ਪਿਆ ਵਾ ਕਿਤੇ ਕੇਕ ਹੀ ਨਾ ਖਾਧਾ ਜਾਵੇ ਆਪਣੇ ਜਾਣ ਤੋਂ ਪਹਿਲਾਂ। ਸਹੀ ਗੱਲ ਆ। ਦਹਾਂ ਦਹਾਂ ਦੇ ਨੋਟ ਸਿੱਟੀ ਜਾਂਦੇ ਦੋਸਤੋ। ਮੈਂ ਕਿਹਾ ਵੀ ਇਹ ਭਾਣ ਸਿੱਟੀ ਜਾਂਦੇ, ਲੁੱਟ ਲੁੱਟ ਕੇ ਆਪਾਂ ਵੀ ਜਾ ਕੇ। ਇਧਰ ਬਾਈ ਉਹਨਾਂ ਨੇ 10 12 ਕੱਪ ਭੜਕਾ ਤੇ ਕੌਫੀ ਦੇ।
ਹੋਰ ਆ ਦੇਖੋ, ਕਾਫੀ ਦੇ ਕੱਪ ਹੀ ਕੱਪ ਹੋਏ ਪਏ ਨੇ।
ਉਹ ਬਾਈ ਬਹਿ ਜਾ ਕਰੋ, ਸਾਡੇ ਕੋਲੇ ਵੀ ਬਹਿ ਜਾ ਕਰੋ।
ਇੰਨੀ ਜਲਦੀ?
ਇੰਨੀ ਜਲਦੀ।
ਧੁੰਦ ਬੜੀ ਹੋ ਗਈ ਹਨਾ?
ਇੰਨੀ ਜਲਦੀ?
ਧੁੰਦ ਬਹੁਤ ਹੋ ਗਈ।
ਚੱਲਦੇ ਆ, ਅੱਧਾ ਘੰਟਾ ਰਹਿ ਗਿਆ ਬਸ ਹੁਣ ਫੰਕਸ਼ਨ ਦਾ।
ਰਹਿ ਗਿਆ, ਕੋਈ ਨਹੀਂ, ਬਹਿ।
ਹਜੇ ਤਾਂ ਆਪਾਂ ਕੇਕ ਵੀ ਉਧਰ ਜਾਣਾ, ਕੇਕ ਵਾਲੇ ਪਾਸੇ ਜਾਏ ਤੁਸੀਂ? ਕੇਕ ਵਾਲੇ ਪਾਸੇ ਜਾਏ ਬੈਠੇ ਹੋ?
ਕੇਕ ਵਾਲੇ ਪਾਸੇ ਤਾਂ ਕੋਈ ਨਹੀਂ ਗਿਆ।
ਗਏ ਨਹੀਂ?
ਕੇਕ ਵਾਲੇ ਪਾਸੇ ਕੋਈ ਨਹੀਂ ਗਿਆ।
ਬਾਈ ਨੇ ਮੈਕ ਲਾ ਰੱਖਿਆ ਬਾਈ, ਤਾਂਹੀਓ ਫਿਰ ਇਹ ਗੱਲਾਂ।
ਬਾਈ ਬਾਈ ਪੂਰਾ ਫਲੋ ਚ ਹੈ ਬਾਈ, ਪੂਰਾ ਫਲੋ ਚ ਹੈ। ਸਾਰਾ ਡਾਟਾ ਬਾਈ ਨੇ ਕਲੈਕਟ ਕੀਤਾ ਹੈ।
ਠੀਕ ਆ। ਠੰਡ ਤਾਂ ਨਹੀਂ ਲੱਗਦੀ ਦੋਸਤੋ?
ਅੱਜ ਦੂਜੀ ਵਾਰੀ ਅਵਲ ਨੂੰ ਲੈ ਕੇ।
ਠੰਡ ਨਹੀਂ ਕਹਿੰਦੀਆਂ ਲੱਗਦੀ, ਬਾ ਕੌਫੀ ਪੀ ਜਾਂਦੀਆਂ ਵਾਰ-ਵਾਰ ਸਾਰੀਆਂ।
ਆ ਜਾਓ ਅਵਲ। ਖਾਲੀ ਹੋ ਗਏ ਆ।
ਭੈਣੇ, ਤੁਹਾਨੂੰ ਠੰਡ ਲੱਗਦੀ ਆ?
ਹਾਏ, ਜਿਹੜੀ ਕੁੜੀਆਂ ਨੂੰ ਲੱਗਦੀ।
ਸਹੀ ਆ, ਸਹੀ ਆ, ਸਹੀ ਆ।
ਮੇਰੇ ਹਸਬੰਡ ਕਹਿੰਦੇ ਹੁੰਦੇ।
ਜਕਾਰਾ ਮਹਿਲਾ ਮੰਡਲ ਦਾ।
ਐਨਕਾਂ ਵਾਲੀ ਸਕੀਮ ਮਿਲ ਜੇ ਤਾਂ ਸਾਰੇ ਐਨਕਾਂ।
ਬਾਈ ਮੈਂ ਤਾਂ ਲੈਣੀ ਆ।
ਘੈਂਟ ਆਇਆ ਲੱਭਾ ਬਈ, ਪਤਾ ਵੀ ਨਹੀਂ ਲੱਗਦਾ।
ਓਏ ਉਹ ਤਾਂ ਮਿਲ ਜੂ ਬਾਈ, ਉਹ ਤਾਂ ਪਰ ਸਿਸਟਮ ਬਹੁਤ ਤਕੜਾ ਹੈ।
ਬਹੁਤ ਘੈਂਟ।
ਜੀ ਵਾਗੇ ਹੋਣੇ
ਸਹੀ ਆ।
ਨੰਬਰ ਲੈਣਾ ਉਹਨਾਂ ਦਾ, ਬਾਈ ਨੇ ਕਿਹਾ ਸੀ, ਕਹਿੰਦਾ ਨੰਬਰ ਦੇ ਕੇ ਜਾਈ।
ਬਾਈ ਭਾਨੇ ਭਗੌੜੇ ਦੀ ਗੱਲ ਹੋ ਰਹੀ ਦੋਸਤੋ।
ਹਾਂ।
ਦੱਸ ਦਈਏ ਤੁਹਾਨੂੰ ਫਿਰ ਤੁਸੀਂ ਪਜਲੋਂ ਕੀ।
ਬਹੁਤ ਵਧੀਆ ਸਵਾਲ।
ਹਾਂ, ਬਹੁਤ ਨਾਈਸ ਬੰਦਾ, ਬਹੁਤ ਹਨਾ।
ਆਪਾਂ ਵੀ ਐਨਕ ਲਾ ਕੇ
ਸੋ ਬਾਈ ਜੀ ਦੋਸਤੋ, ਇੱਥੇ ਇਕੱਠੇ ਹੋਏ ਆ ਜੀ ਸਾਰੇ ਜਾਣੇ। ਸੋ ਕਈ ਵਲੌਗਰ ਤਾਂ ਇੰਨੇ ਜ਼ਿਆਦਾ ਨਾਈਸ ਆ, ਜਿੱਦਾਂ ਹੁਣ ਬਾਈ ਹੁਣੀ ਅਸੀਂ ਪਹਿਲਾਂ ਵੀ ਇਕੱਠੇ ਹੋਏ ਆ ਤੇ ਬੜਾ ਨਾਈਸ ਸੁਭਾਅ ਆ।
ਮੇਰਾ ਵੀ ਲੈ ਦੇ ਕੋਈ ਨਾ।
ਬਾਈ ਨੂੰ ਆਏ ਆ ਵੀ ਕੋਈ ਪੁੱਠਾ ਨਾ ਬੋਲਦੇ, ਪਹਿਲਾਂ ਹੀ ਕਵਰ ਕਰ ਲਿਆ ਹੱਥ ਜੋੜ ਕੇ।
ਠੀਕ ਆ। ਸੋ ਕਈਆਂ ਵਿੱਚ ਐਟੀਟਿਊਡ ਵੀ ਹੁੰਦਾ, ਆਪਾਂ ਬਈ ਤੁਹਾਡੇ ਵਰਗੇ ਹੀ ਆ ਸਾਰੇ ਜਣੇ। ਆਹ ਬਾਈ ਵੀ ਸਾਡੇ ਨਾਲ ਹੀ ਆ ਤੇ ਇੱਧਰ ਇੱਧਰ ਬਾਈ ਹੁਣੀ ਬੈਠੇ ਹੋਏ ਆ। ਤੁਸੀਂ ਦੇਖਦੇ ਹੋ ਨਾ, ਇਹ ਬਾਈ ਹੁਣੀ ਫਨੀ ਵੀਡੀਓ ਬਹੁਤ ਪਾਉਂਦੇ ਆ।
ਇੱਧਰ ਹੀ ਬਾਈ ਉਹਨੇ ਬੈਠੇ ਸਾਰੇ।
ਤੁਸੀਂ ਦੱਸਿਓ ਕਮੈਂਟ ਕਰਕੇ ਕੀ ਨਾਂ ਉਹਨਾਂ ਦਾ, ਠੀਕ ਆ? ਸਾਰੇ ਕਮੈਂਟ ਕਰੋ।
ਬੜੀ ਵੀਡੀਓ।
ਤੇ
ਮੈਨੂੰ ਐਸੀ ਪਹਾੜਾਂ ਤੇ ਜਾ ਕੇ ਤੁਸੀਂ ਸੌਂਗ ਵਾਲੀ ਬਣਾਓਗੇ, ਉੱਥੇ ਹੀ ਬੜੀ ਵੀਡੀਓ।
ਇਹ ਭੈਣ ਥੋੜੀ ਜਿਹੀ ਬਿਜ਼ੀ ਆ, ਇਹ ਭੈਣ ਨਾ ਥੋੜੀ ਜਿਹੀ ਬਿਜ਼ੀ ਆ ਇੱਧਰ, ਇਹ ਵਾਲੀ। ਇਹ ਥੋੜੇ ਜਿਹੇ ਜਵਾਕ ਨੂੰ ਪਕੌੜੇ ਖਵਾਉਣ 'ਚ ਬਿਜ਼ੀ ਆ, ਧਿਆਨ ਉਧਰ ਹੀ ਆ। ਆ ਹੁੰਦੀ ਮਾਂ, ਮਾਂ ਦੀ ਮਮਤਾ ਦੇਖੋ, ਉਹਦਾ ਧਿਆਨ ਉਹਦੇ ਬੱਚੇ 'ਚ ਹੀ ਆ ਵੀ ਉਹ ਕਿੱਥੇ ਅੱਜ ਨਾਲ ਆਇਆ।
ਨਾਲ ਆਇਆ ਜੋ ਘਰੇ ਨਹੀਂ ਛੱਡ ਕੇ।
ਅਸੀਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ।
ਇਹ ਸਾਨੂੰ ਕਹਿੰਦੇ ਤੁਸੀਂ ਸਾਨੂੰ ਸੁੰਨੇ ਸੁੰਨੇ ਲੱਗੀ ਜਾਂਦੇ ਹੋ।
ਮੈਂ ਕਹਿੰਦਾ ਬੱਚੇ 'ਚ ਧਿਆਨ ਆ ਤੁਹਾਡਾ।
ਉਹਨਾਂ ਦਾ ਬੱਚੇ
ਹੋਰ
ਹਾਂ,
ਸਾਰੇ ਬੱਚੇ ਤੇ ਮੈਂ ਧਿਆਨ ਰੱਖੀ ਜਾਂਦੀ।
ਮੈਂ ਤਾਂ
ਅੱਜ ਆਪਣਾ ਯੁਵਰਾਜ ਸਿੱਧੂ ਘਰੇ ਆ ਮਿੱਤਰੋ, ਤੇ ਆਪਾਂ ਇੰਜੋਏ ਕਰ ਰਹੇ ਹਾਂ ਪੂਰੇ। ਠੀਕ ਆ।
ਦੋਨੇ ਬੱਚੇ।
ਠੰਡ ਤਾਂ ਨਹੀਂ ਲੱਗਦੀ ਦੋਸਤੋ?
ਅੱਜ ਦੂਜੀ ਵਾਰੀ ਅਵਲ ਨੂੰ ਲੈ ਕੇ ਆਈ।
ਠੰਡ ਨਹੀਂ ਕਹਿੰਦੀਆਂ ਲੱਗਦੀ, ਬਾ ਕੌਫੀ ਪੀ ਜਾਂਦੀਆਂ ਵਾਰ-ਵਾਰ ਸਾਰੀਆਂ।
ਆ ਜਾਓ ਅਮਨ, ਖਾਲੀ ਹੋ ਗਏ ਆ।
ਭੈਣੇ, ਤੁਹਾਨੂੰ ਠੰਡ ਲੱਗਦੀ ਆ?
ਹਾਏ, ਠੰਡ ਜਿਹੜੀ ਕੁੜੀਆਂ ਨੂੰ ਲੱਗਦੀ।
ਹੁਣ ਸਾਡੇ ਆਈ ਜਿਹੜੀ ਕੁੜੀਆਂ ਨੂੰ ਲੱਗ ਹੋਰ ਆ ਪਈ ਆ
ਸਹੀ ਆ, ਸਹੀ ਆ, ਸਹੀ ਆ।
ਐ ਮੇਰੇ ਹਸਬੰਡ ਕਹਿੰਦੇ ਹੁੰਦੇ।
ਆ ਸੀ ਮੰਮਾ, ਆ ਸੀ। ਹੋਰ
ਆ ਸੀ।
ਗੱਲਾਂ ਹੀ ਇਹਨਾਂ
ਜਕਾਰਾ ਮਹਿਲਾ ਮੰਡਲ ਦਾ।
ਓ ਬਾਈ, ਆਹ ਬੰਦੇ ਨਾਲ ਟੂਰ ਬਣਾਓ ਤੁਸੀਂ, ਇਹਦੇ ਨਾਲ ਨਿਆਰੇ ਹੋਣਗੇ।
ਚੱਲੋ ਚੱਲਦੇ ਆਪਾਂ, ਕੁਫਰੀ ਚੱਲਦੇ ਆ, ਕੁਫਰੀ।
ਨਹੀਂ, ਸਹੀ ਗੱਲ ਆ।
ਦੀਦੀ ਨੂੰ ਗੁੱਸਾ ਕਰਨਾ ਨਹੀਂ ਆਉਂਦਾ ਹਨਾ, ਬੜੇ ਠੰਡੇ ਸੁਭਾਅ ਦੇ ਆ।
ਮੰਨਦਾ। ਇਹ ਹੁਣ ਵੱਜੀ ਬੈਠੀ ਆ। ਮੈਨੂੰ ਵੀ ਆਏ ਆ ਨਾ ਵੀ ਰੋਟੀਆਂ ਇੱਥੇ ਬਣੀਆਂ ਵਾ, ਵੀ ਰੋਟੀ ਰਾਟੀ ਆਪਾਂ ਇੱਥੇ ਖਾ ਲੈਣੀ ਆ, ਤੇ ਆਪਾਂ ਨੂੰ ਕਿਹੜਾ ਵੀ ਰੋਟੀ ਦਾ ਫਿਕਰ, ਘਰੇ ਜਾ ਕੇ ਰੋਟੀ ਨਹੀਂ ਮਿਲਣੀ।
ਬਣੀ ਹੋਈ ਹੈ ਰੋਟੀ।
ਸਹੀ ਆ।
ਅੱਜ ਰੋਟੀ ਬਣੀ ਹੋਈ ਆ, ਪਰ ਕੱਲ
ਉਧਰ ਪੰਜਾਬੀ ਸੱਭਿਆਚਾਰ ਬੋਲੀਆਂ ਪਾਉਣ ਤੇ
ਦੇਖਾਂਗੇ।
ਕੱਲ ਨੂੰ ਫਿਰ ਪੈਰੀ।
ਲੱਗਾ ਹੋਇਆ। ਹਾਂ, ਮੁੜ ਕੇ ਮਿਹਨਤ ਕਰ ਲਾ।
ਮੈਨੂੰ ਮਾਫ ਕਰ ਦੋ, ਮੇਰੇ ਸੇ ਗਲਤੀ ਹੋ ਗਈ।
ਅਰੇ ਮੇਰੀ ਮਾਂ, ਮੂੰਹ ਸੇ ਨਿਕਲ ਗਿਆ।
ਯਾਰ, ਸਾਡਾ ਸੂਟ ਤਾਂ ਠੀਕ ਹੈ, ਦੋਨੋਂ ਲਹਿੰਗੇ ਜਮਾਂ ਹੀ ਠੰਡ ਲੱਗ ਰਹੀ ਦੀਦੀ ਤੁਸੀਂ।
ਹਾਂ,
ਠੰਡ ਵਾਲੀ ਹੋ ਗਈ ਵਿੱਚ ਸਾਡੀ ਵੀ।
ਆਹ ਦੇ ਮੈਨੂੰ
ਲੈ ਵੀ ਇੱਕ ਬੰਦਾ ਗਿਵ ਅਪ ਕਰ ਚੁੱਕਿਆ।
ਫਿਰ ਆਏ ਨਾ, ਫਿਰ ਆਪਾਂ ਗਿਫਟ ਗੁਫਟ ਦੇ ਕੇ ਲਿਆਵਾਂਗੇ।
ਇਹਨੇ ਵੀਰੇ
ਇਸ ਭੈਣ ਲਈ ਕਲੈਪਿੰਗ ਬਣਦੀ ਬਈ। ਤੁਸੀਂ ਮੰਨ ਗਏ ਵੀ ਠੰਡ ਲੱਗਦੀ ਆ। ਹਾਂ, ਅਰੇ ਇਹ ਨਹੀਂ ਮੰਨਦੀਆਂ।
ਇਹ ਨੋ ਨਹੀਂ, ਆਪਾਂ
ਇਹ ਮੈਂ ਪਾਈ ਹੋਈ ਸੀ, ਖੜ ਜਾ, ਇਹ ਪਾਈ ਸੀ 24 ਚ।
ਹਾਂ,
ਜਾ ਕੇ ਵੀ ਸੂਟ ਹੀ ਪਾਈ ਹੋਇਆ ਸੀ।
ਹੋਰ ਪਾਈ।
ਓਕੇ।
ਮੈਂ ਕਿਹਾ ਯਾਰ
ਇੱਥੇ ਤੁਸੀਂ ਹੈਲਦੀ ਆ ਥੋੜਾ।
ਹਾਂ।
ਹਾਂ,
ਹੁਣ ਤਾਂ ਮੇਰਾ ਫਰਕ ਪੈ ਗਿਆ ਭੈਣੇ।
ਮੁੰਡਾ ਭੰਗੜੇ ਦਾ ਕਿੰਗ ਆ ਸਾਡਾ ਆਹ ਵਾਲਾ ਬਾਈ।
ਕਹਿੰਦੇ ਬਰਫ ਨੂੰ ਡਾਈ ਜਾਵਾਂ।
ਬਾਈ ਮੈਨੂੰ ਨੱਚਣਾ ਨੱਚਣਾ ਸਿਖਾ, ਬਹੁਤ ਘੈਂਟ ਨੱਚਦਾ ਬਾਈ ਤੂੰ। ਐਂ ਜੇ ਕਰਕੇ ਕਿਉਂ ਜੀ ਐਂ ਤਾਂ ਮੈਂ ਕੀਤਾ ਹੀ ਨਹੀਂ ਬਾਈ ਕਦੇ।
ਪਿੱਛੋਂ ਹੀ ਆਇਆ ਮੇਰੇ ਕੋਲ, ਪਿੱਛੋਂ ਹੀ ਆਇਆ ਡਾਂਸ ਮੇਰੇ ਕੋਲ।
ਅੱਛਾ ਬਈ, ਬਹੁਤ ਘੈਂਟ ਨੱਚਦੇ ਤੁਸੀਂ ਸਟੈਪ। ਤੁਸੀਂ ਭੈਣੇ ਦਿਲ ਨੂੰ ਕਿਹੜਾ ਗੂੜਾ?
ਮੈਂ ਅੱਗੇ ਤੁਰਿਆ ਜਾਵਾਂ,
ਮੈਂ ਵੀ ਗੇੜਾ ਦੇ ਦੇਣਾ, ਮੈਂ ਐਂ ਦੇਣਾ ਬਸ।
ਹੁਣ ਜੇ ਮੇਰੇ ਪੈਰਾਂ 'ਚ ਆ ਗਿਆ।
ਚੱਲ ਗਏ ਫਿਰ ਹੈਂ?
ਮੈਂ ਗਲਤ ਰੋਡ ਗੱਡੀ ਪਾ ਲਈ।
ਮੈਂ ਤਾਂ ਇਹ ਤੁਹਾਨੂੰ ਕਹਿੰਦੀ, ਤੁਸੀਂ ਗਿਫਟ ਗੁਫਟ ਚੱਕ ਲਿਓ ਯਾਰ ਗੱਡੀ ਚੋਂ, ਆਪਾਂ ਤਾਂ ਉਧਰੋਂ ਕੰਮ ਨਿਬੇੜ ਲਈਏ।
ਚਲੀਏ ਆਪਾਂ ਜੋ ਭਰੀਆਂ ਨੇ ਕੱਢਣਾ।
ਚਲੋ ਵੀ ਕੇਕ ਦੀ ਰਸਮ ਹੋ ਗਈ ਆ, ਹੁਣ ਆਪਾਂ ਸਾਰੇ ਹੁੰਨੇ ਇਕੱਠੇ ਉੱਤੇ ਆ ਜਾਓ।
ਮੈਂ ਤੁਹਾਨੂੰ ਐਂ ਕਹਿੰਦੀ ਆਪਾਂ ਉਧਰੋਂ ਕੰਮ ਨਿਬੇੜੀਏ ਹਰਦੀ ਛੇਤੀ, ਫਿਰ ਆਪਾਂ ਰੋਟੀ ਖਾ ਕੇ।
ਦਾਰੂ ਪੀਵੇਂ ਮੁਰਗੇ ਖਾਵੇਂ, ਸੀਰੀ ਨਾਲ ਖੇਤ ਨਾ ਜਾਵੇਂ। ਘੁੱਟਦਾ ਗੱਲ ਤੇਰਾ ਹੈ, ਲਾ ਦਈਏ ਅੱਜ ਬਾਰਾ ਪੂਰਾ। ਸੂਟ ਦੇਖੋ ਇਹਦਾ, ਜਗਮਾ ਜਗਮਾ ਕਰਦਾ ਕਿ ਨਹੀਂ ਕਰਦਾ? ਕਿਵੇਂ ਲੱਗਦਾ?
ਬਹੁਤ ਸੋਹਣਾ ਲੱਗਦਾ, ਬਸ ਮੈਂ ਆਪਦੀ ਤਾਰੀਫ ਆਪ ਹੀ ਕਰ ਲੈਂਦੀ ਹਾਂ।
ਲੱਗਦਾ ਪਤਾ ਵੀ ਕਪਲ ਆਏ ਹੋਏ ਆ।
ਉੱਪਰ ਇਹੋ ਜਿਹਾ ਜੱਟ ਨੂੰ ਸ਼ਰਾਬ ਚੜ ਗਈ। ਉਹ ਥੋੜੀ ਜਿਹੀ ਪੀਤੀ ਸੀ ਬੇਸਾਬ ਚੜ ਗਈ, ਪਰ ਇਹੋ ਜਿਹਾ ਜੱਟ ਨੂੰ ਸ਼ਰਾਬ ਚੜ ਗਈ। ਸਹੀ ਹੈ ਨਾ ਮੈਨੇ? ਕੌਫੀ ਹੋ ਚੜ ਗਈ ਅੱਜ ਬਿਨਾ ਮਿੱਠੇ ਵਾਲੀ। ਚੱਲ ਗਏ ਹੈ? ਆ ਜਾ ਫਿਰ, ਆ ਜਾ ਆ ਜਾ ਆ ਜਾ ਆ ਜਾ। ਆ ਹਾ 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 ਹਾ। ਓਏ ਕਾਲਾ ਸੂਟ ਝੜੀ ਵਿੱਚ ਪਾ ਲਿਆ ਨਾ, ਕਾਲਾ ਸੂਟ ਠੰਡ ਦੇ ਵਿੱਚ ਪਾ ਲਿਆ। ਗੱਲਾਂ ਬਾਤਾਂ ਕਰਦੇ ਦੀ ਬਹੁਤ ਹੋ ਗਈ, ਲੜਾਈ ਝਗੜਾ ਕਰਦੇ ਦੀ ਬਣਾਓ।
ਚੂੜੀਆਂ ਕਰਦੇ ਸੀ ਮਰਜ਼ੀ
ਆਏ ਲੜੋ ਜਿਵੇਂ
ਕਹਿੰਦੀ ਇਹਨਾਂ ਨੇ ਕਹਿੰਦੀ ਦਿਲ ਹੌਲਾ ਕਰ ਲਿਆ, ਕਹਿੰਦੀ ਮੈਂ
ਕਹਿੰਦੀ ਮੈਂ ਤਾਂ ਰਹਿ ਹੀ ਗਈ।
ਬਾਈ, ਮੈਂ ਕਿਹਾ ਆਏ ਲੜੋ ਆਪਸ ਵਿੱਚ ਜਿਵੇਂ ਸਾਡੇ ਨਾਲ ਲੜਦੀਆਂ, ਆਏ ਲੜੋ।
ਬਹੁਤ ਆ ਗਈਆਂ।
ਆ ਹਾ ਹਾ ਹਾ, ਵਾਹ ਜੀ ਵਾਹ, ਵਾਹ, ਹਾਏ ਹਾਏ ਹਾਏ।
ਚਲ ਕੋਈ ਨਹੀਂ, ਫੋਟੋ ਕਰਾ ਲੈਣੇ, ਕਰਾ ਲੈਣੇ ਨਾ।
ਕੀ ਕਰਨਾ ਚਾਹੀਦਾ?
ਜਾਓ ਇੱਥੇ ਸੀ, ਚਲੇ ਗਏ ਉਹ। ਕੁੜੀ ਜਿਹਦੀ ਕੌਣ ਸੀ? ਗੁੜੀਆ ਕਿੱਧਰ ਗਈ ਜਿਹੜੀ ਗਾ ਰਹੀ ਸੀ?
Thank you ਵੀਰੇ, ਬਹੁਤ ਬਹੁਤ ਧੰਨਵਾਦ ਮੇਰੇ ਵੀਰ ਵੱਲੋਂ ਇੰਨਾ ਸਾਰਾ ਪਿਆਰ ਮੈਨੂੰ, ਜੱਸੇ ਵੀਰ ਵੱਲੋਂ।
ਨਹੀਂ ਨਹੀਂ ਨਹੀਂ, Thank you, thank you. ਲੋ ਮਿੱਤਰੋ, ਹੁਣ ਰੋਟੀਆਂ ਖਾਧੀਆਂ ਜਾਣਗੀਆਂ।
ਰੋਟੀਆਂ ਨਹੀਂ, ਲੰਗਰ ਵਾੜਨਾ ਤੁਸੀਂ।
ਹਾਂਜੀ।
ਕੌਫੀ ਦੇ ਪੈਗ ਹੀ ਲਾ ਲੈਂਦੇ।
ਹਾਂ, ਸਹੀ ਆ। ਕੌਫੀਆਂ ਤਾਂ ਇਹ ਠੰਡ ਕਹੀਂ ਠੰਡ ਲੱਗਦੀ ਇਹਨਾਂ ਨੂੰ, ਬਹਾਨੇ ਨਾਲ ਕੌਫੀ ਪੀ ਲੈਂਦੀਆਂ। ਇਹ ਤਾਂ ਕਾਕਾ ਜਿਹੜੇ ਕੋਟੀ ਨੇ ਜਿਹੜਾ ਸਬਰ ਦੇਣਾ, ਉਹ ਕੌਫੀ ਨੇ ਨਹੀਂ ਦੇਣਾ।
ਹੋਣ ਦਿੰਦੇ ਜਿਹੜੀ ਗੱਲ ਆ।
ਰੱਜ ਕੇ ਲੰਗਰ ਖਾਵਾਂਗੇ, ਆਜੋ ਬਈ।
ਕੋਟੀ ਦੇ।
ਲਓ ਵੀ ਮਿੱਤਰੋ, ਇੱਧਰ ਰੱਖ ਲਿਆ ਮੁਰਗਾ, ਹੁਣ ਚੋਰੀ ਚੋਰੀ ਖਾਣ ਲੱਗੇ ਆ, ਕਿਉਂਕਿ ਜੇ ਅਸੀਂ ਸਾਰੇ ਇਕੱਠੇ ਹੋ ਗਏ ਨਾ, ਉਹਨਾਂ ਨੇ ਮਜ਼ਾਕ ਉਡਾਉਣਾ। ਉਹ ਉਧਰ ਬੈਠੇ ਆ ਸਾਰੇ ਜਣੇ, ਉਹ ਲੈ ਚੱਲ ਗਏ ਉੱਤੇ, ਕੁਛ ਨਹੀਂ ਹੁੰਦਾ। ਮੈਂ ਤਾਂ ਕਿ ਨਾ ਜਾ ਤੂੰ, ਆਹ ਮੁੰਡਾ ਸੰਗਦਾ। ਚੱਲ ਆ ਫਿਰ ਆਪਾਂ ਲਾ ਕੇ ਚੁੱਟੀ ਇਦੋਂ ਪਹਿਲਾਂ ਉਹ ਦੇਖਣ। ਉਹ ਅਸੀਂ ਮੁਰਗੇ ਚੁੰਡਣੇ ਆ ਭਰਾ, ਹੱਦ ਹੋ ਗਈ ਏ। ਸਾਨੂੰ ਨਾ ਖਾਣ ਦਿਓ ਤੁਸੀਂ ਕੋ ਬੀਬੀਆਂ ਆਵੇ।
ਵਾਹ ਜੀ ਵਾਹ, ਆਨੰਦ।
ਇਹ ਤਾਂ ਲੋਕੇ ਖਾਣ ਲੱਗੇ ਸੀ। ਲੈ ਵੀ, ਦਾਰੂ ਪੀਵੇਂ ਮੁਰਗੇ ਖਾਵੇਂ, ਸੀਰੀ ਨਾਲ ਖੇਤ ਨਾ ਜਾਵੇਂ। ਕੋਈ ਚਿਕਨ ਚੁੰਡਾ ਦਾ ਮੀਟ, ਇਹ ਤਾਂ ਲੋਕੇ ਖਾਣ ਲੱਗੇ ਸੀਗੇ।
ਨਾ ਨਾ ਬਾਈ, ਸਾਹਮਣੇ ਆ ਕੇ ਖਾਓ ਇੱਥੇ ਬਹਿ ਕੇ।
ਹੈਂ, ਸਹੀ ਗੱਲ ਆ, ਭੁੱਖ ਇੰਨੀ ਲੱਗੀ ਹੋਈ ਹੈ ਨਾ, ਅੱਜ ਮੁਰਗੇ ਦੀ ਆਤਮਾ ਵੀ ਚੂੰਡ ਲੈਣੀ ਇੱਥੇ। ਮੁਰਗੇ ਦਾ ਚੁੰਡਣਾ ਹੀ ਚੁੰਡਣਾ।
ਮਾਈਕ ਨਾਲ।
ਦੋਸਤੋ, ਸਾਡਾ ਨਾ ਮਾਈਕ ਤੇ ਨਾ ਸਾਡਾ ਸਮਾਨ ਗਵਾਚਿਆ ਪਿਆ ਅੱਧਾ ਕੁ।
ਹਾਂ।
ਇਹਦਾ ਨਾ ਮਗਰਲਾ ਸਿੱਕਾ ਜਿਹਾ ਗਵਾਚ ਗਿਆ, ਰੁਪਈਆ ਲਾਇਆ ਹੋਇਆ। ਗੱਲ ਨਾ ਕਰਿਓ, ਉਰੇ ਆਓ। ਯਾਰੀ ਆਪਣੀ ਪੱਕੀ ਆ, ਕਿਸੇ ਕੋਈ ਗੱਲ ਨਹੀਂ ਕਰਨੀ।
ਹਾਂਜੀ। ਠੀਕ ਹੈ।
ਆ ਸਾਡਾ ਮਾਈਕ ਆ।
ਹਾਂ।
ਠੀਕ ਆ, ਇਹਦਾ ਮਗਰਲਾ ਸਪੇਅਰ ਪਾਰਟ ਗਵਾਚ ਗਿਆ ਸੀ।
ਅੱਛਾ ਜੀ।
ਤੇ ਅਸੀਂ ਜੱਟ ਸੌਦਾ ਲਾਇਆ, ਉਹਦਾ ਕੀ ਪਿੱਛੇ ਲਾਇਆ ਰੁਪਈਆ, ਇਹ ਐਂ ਜੁੜ ਜਾਂਦਾ। ਦੱਸਿਓ ਨਾ ਕਿ ਇਹਨੂੰ ਗਾਂਹ ਨਾ ਗੱਲ ਕਰਿਓ ਬਈ।
ਆ ਨਾ ਕੋਲੇ ਰੱਖਿਓ ਆਪਦੇ।
ਇੱਥੇ ਰੱਖ ਲੈਣੇ, ਠੀਕ ਆ।
ਹਾਂ।
ਜੇ ਤੁਸੀਂ ਲਾਉਣਾ ਜਦੋਂ ਇਹ ਬਾਈ ਨਿਕਲਦੇ ਆ, ਟਿੱਕਾ ਲਾਇਆ ਕਰੋ, ਇਹ ਸੋਹਣਾ ਬਾਹਰ ਨਜ਼ਰ ਲੱਗਦੀ ਹੈ।
ਬਸ ਪਿਆਰ ਮਿਲਦਾ ਰਹੇ ਬੱਚਿਆਂ ਨੂੰ। ਉਹ ਫਿਰ ਕਹਿ ਜਾਂਦੇ ਨਾ ਵੀ ਮਾਵਾਂ।
ਬਹੁਤ ਜੱਚਦਾ।
ਬਈ ਸੁਭਾਅ ਬੰਦਾ ਸੁਭਾਅ ਨਾਲ ਤੇ ਨਾ ਮਿਲਣ ਵਿਤਰਨ ਨਾਲ ਅੱਛਾ ਬਣਦਾ, ਉਹਦੀ ਰੈਪੂਟੇਸ਼ਨ
ਹਾਂ ਹਾਂ, ਸਹੀ ਹੈ।
ਸਾਡੀ ਤਾਂ ਦੌਲਤ ਹੀ ਇਹੀ ਹੈ ਬੇਟੇ,
ਬਣੀ ਬਹੁਤ ਅੱਛੀ ਹੈ।
ਜੀ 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 ਜੀ, ਸਹੀ ਹੈ, ਸਹੀ ਹੈ, ਸਹੀ ਹੈ।
ਕਿ ਨਹੀਂ? ਇਹੀ ਦੌਲਤ ਹੈ ਸਾਡੀ ਤਾਂ।
ਨਹੀਂ, ਬਹੁਤ ਬਹੁਤ ਨਾਈਸ ਬਾਈ ਦਾ।
ਮਾਇਆ ਤਾਂ ਆਉਂਦੀ ਜਾਂਦੀ ਆ,
ਜਦੋਂ ਪਹਿਲੀ ਵਾਰ ਮਿਲੇ ਸੀ ਬਾਈ, ਉੱਡ ਕੇ ਮਿਲਿਆ ਸਾਨੂੰ ਇਹ, ਤੇ ਬਹੁਤ ਵਧੀਆ ਲੱਗਾ ਹਨਾ, ਕਿਉਂਕਿ
ਬਈ ਮੇਰੇ ਮਨ 'ਚ।
ਸਾਨੂੰ ਦੇ ਲਾੜੀ ਤੇਰੀ ਜਿਵੇ ਜੋੜੀ, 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 ਸਾਨੂੰ ਦੇ ਲਾੜੀ ਤੇਰੀ ਜਿਵੇ ਜੋੜੀ।
ਲਾ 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 ਹੋ ਗਈ।
ਟਾਈਮ ਹੋ ਗਿਆ ਰਾਤ ਦੇ 8:45 ਦਾ ਤੇ ਬਹੁਤ ਇੰਜੋਏ ਕੀਤਾ। ਪਰਮਾਤਮਾ ਕਰੇ ਵੀ ਛੋਟੂ ਨੂੰ ਬਹੁਤ ਲੰਬੀਆਂ ਉਮਰਾਂ ਪਰਮਾਤਮਾ ਬਖਸ਼ੇ, ਠੀਕ ਆ। ਤੇ ਜੁਝਾਰ ਸਿੰਘ ਦੇ ਅੱਜ ਸੀਗਾ ਲੋਹੜੀ ਦਾ ਪ੍ਰੋਗਰਾਮ, ਸੋ ਕਾਫੀ ਫੇਮਸ ਚਿਹਰੇ ਸਾਨੂੰ ਮਿਲੇ, ਵਧੀਆ ਲੱਗਾ ਸਾਰਿਆਂ ਨਾਲ, ਸੋ ਬਹੁਤ ਇੰਜੋਏ ਕੀਤਾ, ਠੀਕ ਆ। ਤੇ ਬਾਹਰ ਬਹੁਤ ਜ਼ਿਆਦਾ ਠੰਡ ਆ, ਤੁਹਾਨੂੰ ਦਿਖਾਉਣੇ ਬਾਹਰਲਾ ਟੈਂਪਰੇਚਰ ਗੱਡੀ ਕਿੰਨਾ ਦਿਖਾ ਰਹੀ ਆ। ਲਓ ਜੀ ਦੇਖੋ ਟੈਂਪਰੇਚਰ ਹੈਗਾ ਵਾ 6 ਡਿਗਰੀ ਆ ਬਾਹਰਲਾ, ਇੰਨੀ ਜ਼ਿਆਦਾ ਠੰਡ ਆ। ਤੇ ਦੇਖੋ ਸੁੰਨੀ, ਕਿਉਂਕਿ ਯੁਵਰਾਜ ਨੂੰ ਅੱਜ ਘਰੇ ਛੱਡਿਆ ਹੋਇਆ, ਕਿਉਂਕਿ ਫਿਰ ਠੰਡ ਦਾ, ਕਿਉਂਕਿ ਮਾਹੌਲ ਜਿਹੜਾ ਸੀ ਅੱਜ ਦਾ ਪ੍ਰੋਗਰਾਮ ਥੋੜਾ ਬਾਹਰ ਸੀਗਾ ਤੇ ਠੰਡ ਫਿਰ ਬੱਚੇ ਨੂੰ ਲੱਗ ਨਾ ਜਾਵੇ, ਇਸ ਕਰਕੇ ਅੱਜ ਉਹਨੂੰ ਲੈ ਕੇ ਨਹੀਂ ਆਏ ਨਾਲ। ਮਤਲਬ ਗੱਡੀ ਵੀ ਛੇਵਾਂ ਗੇਅਰ ਮੰਗੀ ਜਾਂਦੀ ਵੀ ਛੇਵਾਂ ਵੀ ਪਾ ਦਿਓ। ਤੇ ਗੱਡੀ ਵਿੱਚ ਵੈਸੇ ਨਹੀਂ ਫੀਲ ਹੋ ਰਿਹਾ ਵੀ ਬਾਹਰ ਹੀ ਨਹੀਂ ਜਾਏ ਠੰਡ ਆ, ਗੱਡੀ ਤਾਂ ਨਿੱਘੀ ਲੱਗਦਾ, ਮੈਂ ਟੀ-ਸ਼ਰਟ ਪਾਈ ਬੈਠਾ। ਠੀਕ ਆ ਦੋਸਤੋ, ਜਿਹੜੇ ਫਸਟ ਟਾਈਮ ਦੇਖ ਰਹੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਅੱਜ ਵਾਲਾ ਵਲੌਗ ਕਿੱਦਾਂ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਜਿਹੜੇ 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 ਤੁਸੀਂ ਚਿਹਰਿਆਂ ਨੂੰ ਤੁਸੀਂ ਪਿਆਰ ਕਰਦੇ ਹੋ, ਥੱਲੇ ਕਮੈਂਟ ਬਾਕਸ ਦੇ ਵਿੱਚ ਨਾਮ ਜ਼ਰੂਰ ਲਿਖਿਓ ਉਹਨਾਂ ਦਾ। ਓਕੇ, ਤੇ ਮਿਲਦੇ ਹਾਂ ਫਿਰ ਨੈਕਸਟ ਵਲੌਗ ਦੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।